ਮਾੜਾ ਦਲੇਰੀ ਤਾਕਤ ਵੀ ਆਪਣੇ ਚ ਲੈ ਕੇ। ਬਾਉਂਸਰ ਬਾਉਂਸਰ ਕਿਹਨੇ ਰੱਖੇ ਹੋਣੇ? ਬਾਉਂਸਰ ਕਿਹਨੇ ਰੱਖੇ ਹੋਣੇ ਮੈਨੂੰ ਦੱਸ, ਕਿਹਨੇ ਬਾਉਂਸਰ? ਇਹਨੇ ਬਾਉਂਸਰ ਰੱਖੇ ਹੋਣੇ ਆ ਤਾਂ ਪੈਸੇ ਲੈਣੇ ਆ। ਤੈਨੂੰ ਪਤਾ ਖਬਰਾਂ ਖਬਰਾਂ ਪੜ੍ਹਦੇ ਹੋ, ਕੱਲਾ ਰੀਲਾਂ ਹੀ ਦੇਖੀ ਜਾਂਦੇ ਹੋ। ਲੈ ਕੇ ਆਉਣਾ ਮੈਂ ਜੀ ਹੁਣ ਵੀ ਗੱਲਬਾਤ ਦੀ ਸੁਣ ਕੇ ਹਟਿਆ, ਠੀਕ ਹੈ? ਤੁਸੀਂ ਇਹ ਦੇਖ ਲਓ ਪੈਸੇ ਦੇਣੇ ਆ ਜਾਂ ਨਹੀਂ ਦੇਣੇ। ਕਾਕਾ ਨਾਲ ਗੱਲ ਕਰ, ਗੱਲ ਕਰ ਸਮਾਰ ਕੇ
ਮੈਡਮ, ਮੈਂ ਇੱਥੇ ਆਇਆ ਭਾਜੀ ਹੁਣਾਂ ਕੋਲ ਬਰਨਾਲੇ, ਤੇ ਦੇਖ ਲਓ ਤੁਸੀਂ ਵੀ, ਤੁਹਾਨੂੰ ਨਹੀਂ ਤੇ ਵੀਡੀਓ ਭੇਜ ਦਿੰਦੇ ਆ ਮੈਂ, ਇਹਨਾਂ ਨੇ ਬਣਾਈ ਹੈ, ਤੇ ਤੁਸੀਂ ਦੱਸ ਦਿਓ ਕਿੱਦਾਂ ਕਰਨੀ ਪੈਸੇ ਦੀ। ਮੈਂ ਕਿਹਾ ਵੇਟ ਕਰ, ਹਾਂ ਗੱਲ ਕਰਾ ਦਿਓ।
ਠੋਕ ਕੇ ਗੱਲ ਕਰ। ਤੂੰ ਡਰਦਾ ਕਿਉਂ ਆ? ਤੂੰ ਸਮਾਰ ਕੇ ਦੱਸ ਮਰਦਾਂ ਵਾਲੀ ਗੱਲ, ਤੂੰ ਕੀ ਕਰੇਗਾ ਆਉਣ ਵਾਲੇ ਸਮੇਂ ਦੇ ਵਿੱਚ?
ਮੈਂ ਤਾਂ ਬਹੁਤ
ਮੇਰੀ ਗੱਲ ਸੁਣ ਧਿਆਨ ਨਾਲ, ਅਸੀਂ ਇਕੱਲੇ ਇਕੱਲੇ ਬੰਦੇ ਦੇ ਪੈਸੇ ਨਹੀਂ ਕਢਾ ਸਕਦੇ। ਤੂੰ ਮਰਦਾਂ ਵਾਲੀ ਗੱਲ ਕਰ, ਤੂੰ ਅਗਲੇ ਨੂੰ ਦੱਸ ਵੀ ਕੀ ਕਰ ਸਕਦਾ ਮੂਹਰੋਂ। ਮੈਂ ਧਰਨਾ ਲਾ ਸਕਦਾ ਜਿੱਥੇ ਤੂੰ ਬਾਉਂਸਰ ਲੈ ਕੇ ਡਰਾਉਂਦੇ, ਤੂੰ ਮੂਹਰੋਂ ਨਮਰਦਾ, ਤੂੰ ਨਮਰਦਾ ਮੂਹਰੋਂ ਨਹੀਂ?
ਮੈਂ ਕੱਲਾ ਚੱਕ ਕੇ ਅੰਦਰ ਕਰ ਲਈ।
ਕੱਲਾ ਨੂੰ ਤੈਨੂੰ ਕੀ ਕਰ ਦੇਣਗੇ? ਤੈਨੂੰ ਅੱਲੇ ਕੱਲੇ ਨੂੰ ਚੱਕ ਕੇ ਇਹ ਭਾਵੇਂ ਜੰਗਲ ਰਾਜ ਹੈ ਤੇ ਜੰਗਲ ਵੀ ਤੈਨੂੰ ਕੱਲੇ ਨੂੰ ਕੀ ਕਰ ਦੇਣਗੇ? ਮਾੜਾ ਦਲੇਰੀ ਤਾਕਤ ਵੀ ਆਪਣੇ ਚ ਲੈ ਕੇ ਆਓ। ਕੀ ਕਰ ਦੇਣਗੇ ਤੈਨੂੰ ਕੱਲੇ ਨੂੰ? ਕੀ ਕਰ ਦੇਣਗੇ ਤੈਨੂੰ ਕੱਲੇ ਨੂੰ? ਮਾਰ ਦੇਣਗੇ ਉਹ। ਇਹ ਗੱਲ ਕਹਿਤੀ, ਉਹ ਗੱਲ ਸੁਣ, ਤੈਂ ਪੈਸੇ ਲੈਣੇ ਆ ਤਾਂ ਪੈਸੇ ਲੈਣੇ ਆ।
ਮਾ
ਤੈਨੂੰ ਪਤਾ ਅਮਰੀਕਾ ਨੇ ਲਿਸਟ ਕਿੱਡੀ ਬੜੀ ਜਾਰੀ ਕਰਤੀ, ਪੰਜਾਬ ਦੇ ਵਿੱਚੋਂ ਕਿੱਡਾ ਵੱਡਾ ਮਾਫੀਆ ਪੱਟਿਆ ਜਾ ਰਿਹਾ। ਕੁਛ ਖਬਰਾਂ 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 ਪੜ੍ਹਦੇ ਹੋ, ਕੱਲਾ ਰੀਲਾਂ ਹੀ ਦੇਖੀ ਜਾਂਦੇ ਹੋ?
ਹਾਂਜੀ ਹਾਂਜੀ।
ਪੜ੍ਹਦੇ ਹੋ? ਪੰਜਾਬ ਦੇ ਵਿੱਚ ਪੰਜਾਬ ਦੇ ਡੀਜੀਪੀ ਨੂੰ ਅਮਰੀਕਾ ਨੇ ਲਿਸਟ ਭੇਜੀ ਆ ਪੂਰੀ। ਉਹ ਕਹਿੰਦਾ ਕੱਲਾ ਇਹ ਇੰਨੀ ਇੰਨੀ ਲਿਸਟ ਭੇਜ ਰਹੇ, ਪੰਜਾਬ ਦੇ ਵਿੱਚ ਬਹੁਤ ਵੱਡੀ ਸਮੱਸਿਆ ਹੈ, ਪੂਰੇ ਦੇਸ਼ ਨੂੰ ਛੱਡ ਕੇ ਕੱਲੇ ਪੰਜਾਬ ਪੰਜਾਬ ਦੇ ਵਿੱਚ ਸਮੱਸਿਆ ਹੈ। ਐਮੀਗ੍ਰੇ ਜਿਹੜੇ ਠੱਗ ਇਹ ਬੈਠੇ ਨੇਗੇ, ਇਹ ਤੁਹਾਡੇ ਕਰਕੇ ਬੈਠੇ ਨੇ, ਤੁਹਾਡੀਆਂ ਤੁਹਾਡੀਆਂ ਨਾ ਕੋਸ਼ਿਸ਼ਾਂ ਕਰਕੇ, ਠੀਕ ਹੈ? ਤੁਸੀਂ ਜਾ ਕੇ ਡਰੀ ਜਾਂਦੇ ਹੋ, ਪੈਸੇ ਫਸਾਉਣ ਵੇਲੇ ਤੁਸੀਂ ਮਿੰਟ 'ਚ ਫਸਾ ਦਿੰਦੇ ਹੋ। ਡਰਦੇ ਕਾਹਤੋਂ ਗੱਲ ਤੋਂ? ਤੁਹਾਡਾ ਹੱਕ ਹੈ ਪੈਸੇ ਦਾ। ਤੁਹਾਡੀ ਕਰਕੇ ਪੰਜਾਬ ਦੇ ਵਿੱਚ ਹੋਰ ਇੰਨਾ ਗੰਦ ਤਾਂ ਤੁਹਾਡੇ ਲੋਕਾਂ ਕਰਕੇ ਪਿਆ ਹੈ। ਤੁਸੀਂ ਕਿਉਂ ਨਹੀਂ ਇਹਨਾਂ ਨੂੰ ਕਹਿੰਦੇ ਵੀ ਧਰੋ ਸਾਡੇ ਪੈਸੇ ਇੱਥੇ? ਕਿਉਂ ਨਹੀਂ ਤੁਹਾਡੇ ਲੜਨ ਦੀ ਸ਼ਕਤੀ ਪੈਦਾ ਹੁੰਦੀ?
ਹੈਲੋ
ਮੈਨੂੰ ਇੱਕ ਗੱਲ ਦੱਸ, ਕਿਉਂ ਨਹੀਂ ਤੁਹਾਡੇ 'ਚ ਲੜਨ ਦੀ? ਮੈਂ ਤੈਨੂੰ ਗੱਲ ਦੱਸਦਾ, ਮੇਰੀ ਸੁਣ ਲੈ ਕਾਕਾ ਗੱਲ।
ਹੈਲੋ।
ਕਾਕਾ ਮੇਰੀ ਪਹਿਲਾਂ ਇੱਧਰ ਗੱਲ ਸੁਣ ਲੈ, ਮੈਂ ਇਹਨਾਂ ਨਾਲ ਕੋਈ ਵੀ ਗੱਲ ਕਰਨੀ। ਦੇਖ, ਕਿਰਾਇਆ ਲੈਣਗੇ ਪੰਜ ਸੌ ਰੁਪਇਆ ਮਾਈਕ ਦਾ ਕਿਰਾਇਆ ਲੱਗੂ, ਵੱਡਾ ਸਪੀਕਰ ਫਿੱਟ ਕਰਕੇ ਬਾਲਟੀ ਵਾਲਾ ਬਾਰ 'ਚ ਫਿੱਟ ਕਰਕੇ ਲਾ ਦੇ, ਕੱਲਾ ਬਹਿ ਕੇ ਉੱਥੇ ਚਲਾ ਦੇ ਵੀ ਆਹ ਕੰਮ ਹੋਇਆ। ਕੋਈ ਵੀ ਉੱਥੇ ਥਾਣੇ ਨੂੰ ਲੋਕਲ ਦਰਖਾਸਤ ਦੇ ਕੇ ਮੇਰੇ ਕੋਲੇ, ਥਾਣੇ ਨੂੰ ਦਰਖਾਸਤ ਦੇ ਕੇ ਮੇਰੇ ਕੋਲੇ ਆ ਜੀ ਕਿਰਾਂ, ਇੱਕ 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 ਐਸਐਚਓ ਨੂੰ, ਇੱਕ ਡੀਐਸਪੀ ਨੂੰ, ਦੋਨਾਂ ਨੂੰ ਦਰਖਾਸਤ ਦੇ ਕੇ ਮੇਰੇ ਕੋਲੇ ਆਈ। ਇਸ ਤੋਂ ਬਾਅਦ ਜੇ ਤੇਰੇ ਤੋਂ ਕੋਈ ਕਾਰਵਾਈ ਹੋਣ ਲੱਗੀ, ਮੈਂ ਕਹੂੰਗਾ ਵੀ ਆਹ ਦੇਖੋ ਇਹਨਾਂ ਨੇ ਪੈਸੇ ਲੈਣੇ ਸੀਗੇ, ਇਹ ਪੰਜਾਬ ਦੇ ਵਿੱਚ ਆਹ ਕੁਛ ਹੋਇਆ, ਤੁਹਾਡੀਆਂ ਇਹਨਾਂ ਕਮੀਆਂ ਕਰਕੇ ਹੋਇਆ, ਤੁਸੀਂ ਇਹਨਾਂ ਦੇ ਕਾਰਵਾਈ ਕਿਉਂ ਨਹੀਂ ਕਰਦੇ? ਤੁਸੀਂ ਏਜੰਟਾਂ ਨੂੰ ਪੰਜਾਬ ਦੇ ਵਿੱਚ ਗੰਦ ਪਾਇਆ ਇਹਨਾਂ ਨੇ, ਤੁਹਾਡੀਆਂ ਕਮਜ਼ੋਰੀਆਂ ਕਰਕੇ ਗੰਦ ਪਾਇਆ ਇਹਨਾਂ ਨੇ। ਤੈਨੂੰ ਮੈਂ ਗੱਲ ਕਹਿਤੀ। ਤੇ ਇੱਕ ਸਪੀਕਰ ਪਹਿਲਾਂ ਤਾਂ ਐਪਲੀਕੇਸ਼ਨ ਕੱਲ੍ਹ ਨੂੰ ਐਸਐਚਓ ਨੂੰ ਜਾ ਕੇ ਦੇਣੀ, ਇੱਕ ਡੀਐਸਪੀ ਨੂੰ ਦੇਣੀ ਹੈ, ਦੋਨਾਂ ਨੂੰ ਐਪਲੀਕੇਸ਼ਨਾਂ ਦੇ ਕੇ ਮੈਨੂੰ ਪਤਾ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕਰਨੀ। ਇਸ ਤੋਂ ਬਾਅਦ ਮਾਈਕ ਸਪੀਕਰ ਗੱਡ ਕੇ ਮੇਰੇ ਕੋਲੇ ਆ ਜੀ, ਮੈਂ ਬੰਦੇ ਉੱਥੋਂ ਭੇਜ ਦੂੰਗਾ। ਪੂਰੀਆਂ ਵੀਡੀਓ ਇਹਨਾਂ ਦਾ ਪੂਰਾ ਜਲੂਸ ਕੱਢ ਦੇਣਾ ਦਾ, ਸਮਝ ਗਏ?
ਠੀਕ ਹੈ ਬਾਈ।
ਮਾੜੀ ਤਾਕਤ ਆਪਣੇ 'ਚ, ਹਿੰਮਤ, ਜੁਰਤ, ਦਲੇਰੀ ਹੋਣੀ ਚਾਹੀਦੀ ਹੈ ਤੁਹਾਡੇ 'ਚ।
ਹੁਣ ਨਹੀਂ ਸੁਣਦੀ ਗੱਲ ਉਹ।
ਤੂੰ ਮੇਰੀ ਉੱਥੇ ਜਾ ਮੇਰੇ ਨਾਲ, ਇਹਨਾਂ ਤੋਂ ਇਹਨਾਂ ਤੋਂ ਗੱਲ ਗੁੱਲ ਸੁਣਾ ਕੇ ਤੈਨੂੰ ਮੈਂ ਜਿਹੜੀ ਗੱਲ ਕਹਿਤੀ, ਜਿਹੜੀ ਮੈਂ ਤੈਨੂੰ ਗੱਲ ਕਹਿਤੀ, ਤੂੰ ਉਹ ਕੰਮ ਕਰਕੇ ਆਉਣਾ, ਠੀਕ ਹੈ ਨਾ ਗੱਲ?
ਹੈਲੋ। ਹੂੰ।
ਸਮਝ ਗਿਆ ਤੂੰ ਮੇਰੀ ਗੱਲ? ਹਾਂ, ਐਵੇਂ ਕਿਤੋਂ ਡਰਨ ਘਬਰਾਉਣ ਦੀ ਲੋੜ ਨਹੀਂ। ਕਿੰਨੇ ਪੈਸੇ ਤੇਰੇ ਕੋਲ? ਸਬੂਤ ਕੀ ਹੈ ਪੈਸਿਆਂ ਦਾ?
ਆਹ ਲਿਖਿਆ ਭਾਜੀ ਸਾਰਾ ਕੁਝ ਮੈਂ।
ਇਹਨਾਂ ਨੇ ਲਿਖਿਆ ਹੋਇਆ ਐਫੀਡੇਵਿਟ?
ਆਹ ਦੇਖੋ, ਪੇਪਰ ਪੂਪਰ ਜੇ ਸਾਰੇ ਦਿੱਤੇ ਆ।
ਉਹ ਇਹਨਾਂ ਨੇ ਕੀ, ਮੈਨੂੰ ਐ ਦੱਸ ਮੈਨੂੰ, ਇਹਨਾਂ ਨੇ ਫੀਸ ਕਾ ਫੀਸ ਕਾਹਦੇ ਚ ਪਵਾਈ ਆ?
ਆਹ ਆਹ ਡੁਪਲੀਕੇਟ ਨਿਊਜ਼ੀਲੈਂਡ।